ਆਹ ਲੋਕਤੰਤਰ ਦੀ ਕਰਤੂਤ ਦੇਖ ਲਓ ਇਹਨਾਂ ਦੀ ਭਰਾਵੋ, ਇਹ ਕਰਤੂਤ ਦੇਖ ਲਓ। ਆਹ ਦੇ ਪ੍ਰਧਾਨ ਦੀ ਪੱਗ ਦਾ ਅਮਰੀਕ ਸਿੰਘ ਦੀ। ਇਹ ਮਾੜਾ ਪ੍ਰਸ਼ਾਸਨ ਹੈ, ਗੰਦਾ। ਇਹ ਖਾਂਦੇ ਨੇ ਲੋਕਾਂ ਦੇ ਟੈਕਸ ਤੋਂ। ਮਾੜਾ ਪ੍ਰਸ਼ਾਸਨ ਹੈ ਇਹ।
ਆਹ ਦੇਖੋ।
ਗੰਦਾ ਪ੍ਰਸ਼ਾਸਨ ਹੈ, ਗੰਦਾ। ਸ਼ਾਂਤਮਈ ਪ੍ਰੋਟੈਸਟ ਕਰਨ ਤੇ ਵੀ, ਸ਼ਾਂਤਮਈ ਪ੍ਰੋਟੈਸਟ ਕਰਨ ਤੇ ਵੀ ਲੋਕਾਂ ਨਾਲ ਧੱਕਾ ਕਰ ਰਹੇ ਨੇ। ਇਹ ਗੰਦਾ ਪ੍ਰਸ਼ਾਸਨ ਆ, ਮਾੜਾ ਪ੍ਰਸ਼ਾਸਨ ਹੈ ਇਹ। ਇਹ ਸਰਕਾਰਾਂ ਦੇ, ਇਹ ਖਾਂਦੇ ਲੋਕਾਂ ਦੇ ਟੈਕਸ ਨੇ, ਲੋਕਾਂ ਦੇ ਟੈਕਸਾਂ ਤੋਂ ਤਨਖਾਹਾਂ ਲੈਣ ਵਾਲੇ। ਇਹ ਸਰਕਾਰਾਂ ਦੇ ਗੁਲਾਮ, ਇਹ ਗੁਲਾਮ ਪੁਲਿਸ ਪ੍ਰਸ਼ਾਸਨ, ਇਹ ਗੁਲਾਮ ਪੁਲਿਸ ਪ੍ਰਸ਼ਾਸਨ ਹੈ ਇਹ। ਇਹ ਗੁਲਾਮ ਪੁਲਿਸ ਪ੍ਰਸ਼ਾਸਨ ਹੈ, ਗੁਲਾਮ ਨੇ ਇਹ ਲੋਕ, ਗੁਲਾਮ ਪੁਲਿਸ ਪ੍ਰਸ਼ਾਸਨ। ਦੇਖੋ, ਆਹ ਦੇਖੋ। ਆਹ ਦੇਖੋ, ਆਹ ਦੇਖ, ਆਹ ਪ੍ਰਸ਼ਾਸਨ ਵਾਲੇ ਨੇ, ਵੱਡੇ ਵੱਡੇ ਅਫਸਰ ਖੜੇ ਆ। ਦੇਖ, ਆਹ ਦੇਖ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ। ਇਹ ਕਰਤੂਤ ਹੈ ਪ੍ਰਸ਼ਾਸਨ ਦੀ ਕੋਈ? ਇਹ ਕੀ ਕਰਤੂਤ ਕਰ ਰਿਹਾ ਪ੍ਰਸ਼ਾਸਨ ਵਾਲੇ? ਪ੍ਰਧਾਨ ਦੀ ਪੱਗ ਉਤਾਰਤੀ ਇਹਨਾਂ ਨੇ, ਅਮਰੀਕ ਸਿੰਘ ਪ੍ਰਧਾਨ ਦੀ ਪੱਗ ਉਤਾਰੀ ਇਹਨਾਂ ਨੇ, ਪੁਲਿਸ ਪ੍ਰਸ਼ਾਸਨ ਨੇ। ਹਾਂ, ਇਹ ਪ੍ਰਸ਼ਾਸਨ ਵਾਲਿਆਂ ਨੇ ਪੱਗ ਉਤਾਰੀ ਹੈ ਪ੍ਰਧਾਨ ਅਮਰੀਕ ਸਿੰਘ ਦੀ। ਹਾਂ, ਗੁੰਡਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਗੁੰਡਾ ਪ੍ਰਸ਼ਾਸਨ ਮੁਰਦਾਬਾਦ। ਇਹ ਪ੍ਰਨੀਤ ਕੌਰ ਰਾਣੀ ਮਰਵਾਊਗੀ ਲੋਕਾਂ ਨੂੰ। ਇਹਨੇ ਪਹਿਲਾਂ ਇੱਕ ਕਿਸਾਨ ਦੀ ਜਾਨ ਲੈ ਲਈ ਇਸ ਨੇ। ਇਹ ਬੇਸ਼ਰਮ ਲੋਕ ਇਹਨੂੰ ਜਾਣ ਜਾਣ ਕੇ ਦੁਬਾਰੇ ਬੁਲਾਉਂਦੇ ਨੇ ਉਰੇ। ਉਹ ਘਟੀਆ ਲੋਕੋ, ਇਹ 700 ਕਿਸਾਨਾਂ ਦੀ ਸ਼ਹੀਦ ਪਾਰਟੀ ਦੀ ਵਰਕਰ ਹੈ ਇਹ ਪ੍ਰਨੀਤ ਕੌਰ, ਇਹ ਬੀਜੇਪੀ ਦੇ। ਇਹ ਗੁਲਾਮ ਲੋਕੋ, ਤੁਹਾਡੇ ਜੁੱਤੀਆਂ ਮਾਰਦਾ ਇਹ ਪ੍ਰਸ਼ਾਸਨ। ਤੁਸੀਂ ਤਲੂਏ ਚੱਟਦੇ ਇਹਨਾਂ ਦੇ। ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਆਂਦਾ। ਮਾਰ।